ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਰਸੋਂ ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬੈਂਚ ਨੇ, ਜਿਨ੍ਹਾਂ ਦੇ ਵਿੱਚ ਸੂਰਿਆਕਾਂਤ, ਉਜਵਲ ਭੂਈਆਂ ਜੀ ਤੇ ਐਨ.ਕੇ. ਸਿੰਘ ਸ਼ਾਮਲ ਸਨ, ਜਿਹੜੀ ਐਨਫੋਰਸਮੈਂਟ ਡਾਇਰੈਕਟੋਰੇਟ ਹੈ, ਈਡੀ ਹੈ, ਉਸ ਦੀ ਰੇਲ ਬਣਾ ਦਿੱਤੀ। ਤੇ ਉਸ 'ਤੇ ਬਹਿਸ ਕਰਦਿਆਂ ਹੋਇਆਂ ਸਰਕਾਰੀ ਵਕੀਲ ਐਸ.ਵੀ. ਰਾਜੂ ਨੇ ਕਹਿ ਦਿੱਤਾ ਵੀ ਜਿਹੜੇ ਬਦਮਾਸ਼ ਨੇ ਉਹ ਬਹੁਤ ਚੁਸਤ ਚਲਾਕ ਹੋ ਗਏ ਆ, ਉਹ ਬਹੁਤ ਸਾਰੀਆਂ ਜਿਹੜੇ ਸਾਡਾ ਅੱਜ ਕੱਲ੍ਹ ਦਾ ਮਾਡਰਨ ਟੈਕਨੋਲੋਜੀ ਆ ਉਹਨੂੰ ਵਰਤਦੇ ਆ ਤੇ ਸਾਨੂੰ ਧੋਖੇ ਦਿੰਦੇ ਆ। ਤਾਂ ਉਜਵਲ ਭੂਈਆਂ ਜੀ ਨੇ ਉਹਨਾਂ ਨੂੰ ਕਿਹਾ ਕਿ ਜੇ ਉਹ ਬਦਮਾਸ਼ ਅਜਿਹੀਆਂ ਗੱਲਾਂ ਕਰਦੇ ਆ ਤਾਂ ਤੁਸੀਂ ਉਹ ਬਦਮਾਸ਼ੀਆਂ ਨਹੀਂ ਕਰ ਸਕਦੇ, ਤੁਸੀਂ ਕਾਨੂੰਨ ਦੇ ਹਿਸਾਬ ਨਾਲ ਹੀ ਕੰਮ ਕਰਨਾ ਹੈ ਤੇ ਬਿਨਾਂ ਲੋੜ ਤੋਂ ਲੋਕਾਂ ਨੂੰ ਬੰਦ ਕਰੀ ਰੱਖਦੇ ਹੋ ਸਾਲਾਂ ਬੱਧੀ ਤੇ ਅਖੀਰ ਤੇ ਉਹ ਛੁੱਟ ਜਾਂਦੇ ਆ ਤੇ ਉਹਨਾਂ ਦੇ ਸਾਲਾਂ ਦਾ ਕੌਣ ਕੁਛ ਕਰੂਗਾ। ਉਹਨਾਂ ਨੇ ਇਹ ਵੀ ਕਿਹਾ, ਜਿਹੜਾ ਇਹ ਕੇਸ ਸੀਗਾ ਜਦੋਂ 2022 ਦੇ ਵਿੱਚ PMLA ਦੇ ਅਧੀਨ ਈਡੀ ਨੂੰ ਜ਼ਿਆਦਾ ਪਾਵਰਾਂ ਦਿੱਤੀਆਂ, ਉਹਦੇ ਸਬੰਧ 'ਚ ਇਹ ਕੇਸ ਚੱਲ ਰਿਹਾ ਸੀ ਤੇ ਉਹਨਾਂ ਨੇ ਸਵਾਲ ਕਰਿਆ ਵੀ ਈਡੀ ਨੇ 5000 ਤੋਂ ਵੱਧ ਕੇਸ ਜਿਹੜੇ ਹੈ 2015 ਤੋਂ ਲੈ ਕੇ 25 ਤੱਕ ਦਰਜ ਕੀਤੇ ਹੈ, ਬਹੁਤ ਸਾਰੀਆਂ ECIRs ਵੀ ਕੀਤੀਆਂ ਨੇ, ਤੇ ਇਹ ਦੱਸੋ ਵੀ ਇਹਦੇ 'ਚ ਕਨਵਿਕਸ਼ਨ ਰੇਟ ਜਿਹੜਾ ਸਜ਼ਾ 10% ਤੋਂ ਵੀ ਘੱਟ ਲੋਕਾਂ ਨੂੰ ਹੋਈ ਹੈ, ਇਹ ਕਿਉਂ ਹੈ? ਇਹਦਾ ਮਤਲਬ ਹੈ ਕੁਛ ਨਾ ਕੁਛ ਗੜਬੜ ਹੈ, ਤੁਹਾਡੇ ਤੌਰ ਤਰੀਕੇ 'ਚ ਗੜਬੜ ਹੈ, ਤੁਹਾਡੀ ਇਨਵੈਸਟੀਗੇਸ਼ਨ 'ਚ ਗੜਬੜ ਹੈ, ਤੁਹਾਡੇ ਗਵਾਹਾਂ 'ਚ ਗੜਬੜ ਹੈ, ਉਹਨਾਂ ਨੂੰ ਸੁਧਾਰੋ। ਤੇ ਜਿਹੜਾ ਹੈ ਤੇ ਲੋਕਾਂ ਨੂੰ ਮਾੜੀ ਮੋਟੀ ਗੱਲ ਦੇ ਉੱਤੇ ਕੋਈ ਸ਼ਿਕਾਇਤ ਆਉਂਦੀ ਹੈ, ਉਸੇ ਦੇ ਉੱਤੇ ਤੁਸੀਂ ਬੰਦਿਆਂ ਨੂੰ ਅੰਦਰ ਕਰ ਦਿੰਦੇ ਹੋ। ਇਹ ਸੋਚਣ ਵਿਚਾਰਨ ਦੀ ਲੋੜ ਹੈਗੀ ਹੈ। ਦੂਸਰੀ ਗੱਲ ਦੇ ਵਿੱਚ ਜਿਹੜਾ, ਕਿਉਂਕਿ ਅੱਜ ਕੱਲ੍ਹ NCERT ਨੇ ਕਿਤਾਬਾਂ ਨਵੀਆਂ ਛਾਪੀਆਂ ਨੇ, 8ਵੀਂ ਜਮਾਤ ਦੀ ਕਿਤਾਬ ਦੇ ਉੱਤੇ ਮੇਰਾ ਖਿਆਲ ਹੈ ਵੀ 7-8 ਵਾਰ ਇੰਡੀਅਨ ਐਕਸਪ੍ਰੈਸ ਦੀਆਂ ਖਬਰਾਂ ਆ ਗਈਆਂ। ਹੁਣ ਪਰਸੋਂ ਇੱਕ ਖਬਰ ਆਈ ਵੀ ਜਿਹੜੀ 8ਵੀਂ ਜਮਾਤ ਦੀ ਸਮਾਜਿਕ ਸਿੱਖਿਆ ਦੀ ਕਿਤਾਬ ਹੈ, ਉਹਦੇ 'ਚ ਜਿਹੜਾ ਮਰਾਠਾ ਰਾਜ ਦਾ ਜਿਹੜਾ ਨਕਸ਼ਾ ਦਿੱਤਾ ਹੋਇਆ ਹੈ, ਉਸ ਨਕਸ਼ੇ ਦੇ ਵਿੱਚ ਰਾਜਸਥਾਨ ਦਾ ਜੈਸਲਮੇਰ ਏਰੀਆ ਵੀ ਸ਼ਾਮਲ ਹੈ। ਤੇ ਜੈਸਲਮੇਰ ਏਰੀਏ ਦੇ ਵਿੱਚ ਜਿਹੜਾ ਜੈਸਲਮੇਰ ਦਾ ਰਾਜਾ ਹੋਇਆ ਕਰਦਾ ਸੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਆਉਂਦੀ ਆਉਂਦੀ ਕੋਈ ਅੰਸ਼ ਦਾ ਬੰਦਾ ਜਿਹੜਾ ਹੈ, ਮਿਸਟਰ ਜਿਹੜਾ, ਉਸ ਨੇ ਆਪਣੇ ਪਰਿਵਾਰ ਦੇ ਕੋਲ ਰਾਜਾ ਚੈਤਨਿਆ ਰਾਜ ਸਿੰਘ ਉਹਦਾ ਨਾਂ ਹੈ, ਚੈਤਨਿਆ ਰਾਜ ਸਿੰਘ ਨੇ ਟਵਿੱਟਰ ਦੇ ਉੱਤੇ ਆਪਣੀ ਇੱਕ ਪੋਸਟ ਪਾ ਦਿੱਤੀ ਵੀ ਇਹ ਨਕਸ਼ਾ ਬਿਲਕੁਲ ਹੀ ਗਲਤ ਹੈ ਤੇ ਰਾਜਸਥਾਨ ਦਾ ਜੈਸਲਮੇਰ ਤਾਂ ਕਦੇ ਵੀ ਮਰਾਠਿਆਂ ਦੇ ਅੰਡਰ ਨਹੀਂ ਰਿਹਾ। ਇਹ ਫਿਰ ਕੀ ਚੱਕਰ ਹੈ? ਨਾ ਤਾਂ ਇਹ ਇਤਿਹਾਸਕ ਤੌਰ ਤੇ ਸੱਚਾਈ ਹੈ, ਨਾ ਇਹਦਾ ਕੋਈ ਹੋਰ ਆਧਾਰ ਹੈ ਜਿਹੜਾ ਸੱਚਾਈ ਤੋਂ ਵੀ ਕੋਹਾਂ ਦੂਰ ਹੈ ਤੇ ਬਹੁਤ ਇਹਦੇ ਤੇ ਵੱਡੀ ਪੱਧਰ ਤੇ ਇਹ ਇਤਰਾਜ਼ਯੋਗ ਹੈ ਵੀ ਇਹ ਕਿਉਂ ਕੀਤਾ ਹੈਗਾ।
ਤੇ NCERT ਨੇ ਇੱਕ ਕਮੇਟੀ ਬਣਾ ਦਿੱਤੀ, ਹੋਰ ਵੀ ਬਹੁਤ ਸਾਰੇ ਇਤਰਾਜ਼ ਆਏ ਹੋਏ ਹੈ। ਹੁਣ ਇਹ ਤਾਂ ਨਹੀਂ ਪਤਾ ਲੱਗਿਆ ਵੀ ਇਕੱਲੇ ਇਸੇ ਇਤਰਾਜ਼ ਕਰਕੇ ਆ ਗਈ ਜਾਂ ਵੈਸੇ ਇਤਰਾਜ਼ਾਂ ਕਰਕੇ ਆ ਗਈ। ਉਹਨਾਂ ਨੇ ਇੱਕ ਕਮੇਟੀ ਬਣਾਈ ਹੈ ਤੇ ਇਸ ਨਕਸ਼ੇ ਦੇ ਬਾਰੇ 'ਚ ਵੀ ਉਹਨਾਂ ਨੇ ਕਿਹਾ ਵੀ ਅਸੀਂ ਐਕਸਪਰਟਸ ਦਾ ਦੇਖਦੇ ਹਾਂ, ਜੇ ਗਲਤ ਹੋਇਆ ਤਾਂ ਨਵਾਂ ਨਕਸ਼ਾ ਲਾ ਦਿਆਂਗੇ। ਮੈਂ ਹੈਰਾਨ ਆ ਵੀ ਜਦੋਂ ਕਿਤਾਬਾਂ ਛਾਪਣੀਆਂ ਹੁੰਦੀਆਂ ਨੇ, ਉਦੋਂ ਪਹਿਲਾਂ ਉਹਨਾਂ ਦੀ ਬਹੁਤ ਸਾਰੀ ਸਕਰੂਟਨੀ ਹੋ ਕੇ ਛਾਪਣੀਆਂ ਹੁੰਦੀਆਂ ਨੇ, ਤੇ ਜਦੋਂ ਖਾਸ ਤੌਰ ਤੇ BJP ਦੇ ਉੱਤੇ, NCERT ਦੇ ਉੱਤੇ ਜਿਹੜਾ ਸਿੱਖਿਆ ਦਾ ਭਗਵਾਂ ਕਰਨਾ ਹੈ, ਉਹਦੇ ਬੜੇ ਵੱਡੇ ਇਲਜ਼ਾਮ ਲੱਗ ਰਹੇ ਹੋਣ, ਉਦੋਂ ਅਜਿਹੀਆਂ ਗਲਤੀਆਂ, ਕੁਤਾਹੀਆਂ ਜਿਹੜੀਆਂ ਸਮਾਜਿਕ, ਜਿਹੜੀਆਂ ਇਤਿਹਾਸਕ ਤੌਰ ਤੇ ਵਾਪਰੀਆਂ ਹੀ ਨਹੀਂ ਗੱਲਾਂ, ਉਹ ਕਰਨੀਆਂ ਬਿਲਕੁਲ ਹੀ ਗਲਤ ਨੇ। ਤੇ ਉਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਤੋਂ ਹੀ ਇਹ ਇਲਜ਼ਾਮ ਚੱਲ ਰਿਹਾ, ਹੋਰ ਵੀ ਤਿੱਖਾ ਹੁੰਦਾ ਹੈ, ਕਿਉਂਕਿ BJP ਜਿਹੜੀ ਹੈ ਪੁਰਾਣੇ ਇਤਿਹਾਸ ਨੂੰ ਅੱਜ ਦੇ ਸੰਦਰਭ ਚੋਂ ਦੇਖਣ ਦੇ ਲਈ ਉਸ ਤਰ੍ਹਾਂ ਨਾਲ ਲਿਖ ਰਹੀ ਹੈ ਵੀ ਜੋ ਅੱਜ ਉਹਨਾਂ ਨੂੰ ਸੂਤ ਬਹਿੰਦਾ ਉਸ ਤਰ੍ਹਾਂ ਨਾਲ ਲਿਖ ਦਿਓ। ਮਹਾਰਾਸ਼ਟਰ ਦੇ ਵਿੱਚ ਉਹ ਆਪਣੇ ਰਾਜ ਦੇ ਜੜ੍ਹਾਂ ਪੱਕੀਆਂ ਕਰਨ ਲਈ, ਉਹਨਾਂ ਨੂੰ ਹਵਾ ਦੇਣ ਲਈ, ਉਹਨਾਂ ਦਾ ਰਾਜ ਜਿੱਥੇ ਰਿਹਾ ਉਹ ਤਾਂ ਰਿਹਾ ਹੀ, ਖੈਰ ਉਹ ਤਾਂ ਇਤਿਹਾਸਕ ਸੱਚਾਈਆਂ ਨੇ, ਪਰ ਜਿੱਥੇ ਨਹੀਂ ਵੀ ਰਿਹਾ ਉੱਥੇ ਵੀ ਦਿਖਾ ਦਿਓ, ਕੋਈ ਗੱਲ ਨਹੀਂ, ਦਬੜੂ ਘੁਸੜੂ ਕਰ ਦਿਓ, ਵਿੱਚੇ ਚੱਲ ਜੂਗਾ ਕੰਮ। ਇਹ ਬਿਲਕੁਲ ਹੀ ਗਲਤ ਹੈ। ਇਤਿਹਾਸ ਇਸ ਤਰ੍ਹਾਂ ਨਹੀਂ ਹੋਇਆ ਕਰਦਾ। ਇਤਿਹਾਸ ਜਿਵੇਂ ਤੁਸੀਂ ਚਾਹੋ ਉੱਦਾਂ ਨਹੀਂ ਲਿਖਿਆ ਜਾਂਦਾ। ਇਤਿਹਾਸ ਲਿਖਣ ਦੇ ਵੀ ਤੌਰ ਤਰੀਕੇ ਹੈਗੇ ਜਿਹੜੇ ਕਿ ਤੁਸੀਂ ਫਾਲੋ ਨਹੀਂ ਕਰ ਰਹੇ। ਅਗਲੀ ਗੱਲ ਦੋਸਤੋ ਅਸੀਂ ਜਿਹੜੀ ਕਹਿਣੀ ਚਾਹੁੰਦੇ ਹਾਂ, ਕੱਲ੍ਹ ਬੰਬੇ ਦਾ ਇੱਕ ਕਾਲਜ ਹੈ Saint Xavier's college. Saint Xavier college ਹਰ ਸਾਲ ਪਿਛਲੇ ਕਈ ਸਾਲਾਂ ਤੋਂ ਸਟੈਨ ਸਵਾਮੀ ਦੇ ਨਾਂ ਦੇ ਉੱਤੇ ਉਹਦੀ ਯਾਦ ਦੇ ਵਿੱਚ ਲੈਕਚਰ ਕਰਾਉਂਦਾ ਹੈ ਤੇ ਉਹਨਾਂ ਦੇ ਲੈਕਚਰਾਂ ਦੀ ਬੜੀ ਮਹਾਨਤਾ ਹੈ, ਬੜੇ ਤਕੜੇ ਤਕੜੇ ਬੰਦੇ ਉਹ ਸੱਦਦੇ ਹੈ ਤੇ ਉਹਨਾਂ ਦੇ ਲੈਕਚਰਾਂ ਦੇ ਉੱਤੇ ਕਿਸੇ ਨੂੰ ਕੋਈ ਕਦੇ ਇਤਰਾਜ਼ ਨਹੀਂ ਹੋਇਆ। ਪਰ ਇਸ ਵਾਰੀ ਸਟੈਨ ਸਵਾਮੀ ਦੇ ਨਾਂ ਦੇ ਉੱਤੇ ਕਿਉਂ ਲੈਕਚਰ ਹੋ ਰਿਹਾ ਹੈ, ਇਹਦੇ ਤੇ BJP ਦੇ ਜਿਹੜਾ ਵਿਦਿਆਰਥੀ ਵਿੰਗ ਹੈ, ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ, ਉਹਨਾਂ ਨੇ ਉਹਦੇ ਤੇ ਇਤਰਾਜ਼ ਕੀਤਾ, ਪ੍ਰੋਟੈਸਟ ਕੀਤਾ, ਰੋਸ ਮੁਜ਼ਾਹਰੇ ਕੀਤੇ ਤੇ ਕਾਲਜ ਵਾਲਿਆਂ ਨੂੰ ਉਹ ਲੈਕਚਰ ਜਿਹੜਾ ਸੀ ਉਹ ਕੈਂਸਲ ਕਰਨਾ ਪੈ ਗਿਆ। ਉਹ ਲੈਕਚਰ ਜਿਹੜੇ ਹੈ ਉਹ ਫਾਦਰ ਪ੍ਰੇਮ ਜ਼ੈਕਸਾਲਜ਼ੋ, ਜਿਹੜੇ ਕਿ ਐਸੋਸੀਏਟ ਲੈਕਚਰਰ ਨੇ ਫੈਕਲਟੀ ਆਫ ਥਿਓਲੋਜੀ ਦੇ ਵਿੱਚ ਗ੍ਰੇਗੋਰੀਅਨ ਯੂਨੀਵਰਸਿਟੀ ਦੇ ਵਿੱਚ, ਤੇ ਉਸ ਲੈਕਚਰ ਦਾ ਥੀਮ ਸੀ ਮਾਈਗ੍ਰੇਸ਼ਨ। ਸੋ ਉਹ ਲੈਕਚਰ ਉਹਦਾ ਹੋਣਾ ਸੀ ਤੇ ਉਹ ਕੈਂਸਲ ਹੋ ਗਿਆ। ਤੇ ਉਹਨਾਂ ਦੀ ਦਲੀਲ ਇਹ ਹੈ ਵੀ ਜਿਹੜੀ ABVP ਨੇ ਦਲੀਲ ਲਾਈ ਵੀ ਜਿਹੜੇ ਫਾਦਰ ਸਟੈਨ ਸਵਾਮੀ ਸੀਗੇ ਉਹ ਐਲਗਾਰ ਪ੍ਰੀਸ਼ਦ ਭੀਮਾ ਕੋਰੇਗਾਂਵ ਕੇਸ ਦੇ ਵਿੱਚ ਇੱਕ ਜਿਹੜੇ ਅਕਿਊਜ਼ਡ ਸੀਗੇ, ਤੇ ਪਰ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਕੋਈ ਬੰਦਾ ਕਿਸੇ ਅਦਾਲਤ 'ਚ ਦੋਸ਼ੀ ਸਿੱਧ ਨਹੀਂ ਹੋ ਜਾਂਦਾ, ਓਨਾ ਚਿਰ ਤਾਂ ਉਹਨੂੰ ਬੇਕਸੂਰ ਮੰਨਿਆ ਜਾਂਦਾ ਹੈ। ਤੇ ਫਿਰ ਜੇ ਆਹੀ ਗੱਲ ਹੈ ਕਿ ਉਹਦੇ ਨਾਂ ਦੇ ਉੱਤੇ ਲੈਕਚਰ ਨਹੀਂ ਕਰਿਆ ਜਾ ਸਕਦਾ, ਉਹਦੇ ਨਾਂ ਤੇ ਲੈਕਚਰ ਸੀਰੀਜ਼ ਦਾ ਨਾਂ ਨਹੀਂ ਰੱਖਿਆ ਜਾ ਸਕਦਾ ਵੀ ਉਹ ਕਿਉਂਕਿ ਕੇਸ ਦੇ ਵਿੱਚ ਸੀ, ਤਾਂ ਫਿਰ ਜਿਹੜੀ ਪ੍ਰਗਿਆ ਸਿੰਘ ਠਾਕੁਰ ਹੈ, ਉਹਦੇ ਤੇ ਤਾਂ ਬਹੁਤ ਗੰਭੀਰ ਇਲਜ਼ਾਮ ਸੀ ਵੀ ਉਹਨੇ ਬੰਬ ਧਮਾਕੇ ਕੀਤੇ, ਉਹਦਾ ਮੋਟਰਸਾਈਕਲ ਵਰਤਿਆ ਗਿਆ ਜਿਹਦੇ ਉੱਤੇ ਰੱਖ ਕੇ ਬੰਬ ਚੱਲੇ, ਤੇ ਉਸ ਨੂੰ ਤਾਂ ਲੋਕ ਸਭਾ ਦੀ ਮੈਂਬਰ ਬਣਾ ਦਿੱਤਾ ਸੀਗਾ ਮੋਦੀ ਸਰਕਾਰ ਨੇ। ABVP ਵਾਲਿਆਂ ਨੇ ਉਹਦੀ ਮਦਦ ਕੀਤੀ ਸੀ। ਜੇ ਕਿਸੇ ਕੇਸ ਦੇ ਵਿੱਚ ਨਾਂ ਹੋਣਾ ਹੀ ਬਹੁਤ ਵੱਡੀ ਗੱਲ ਹੈ, ਤਾਂ ਫਿਰ ਕੇਸ 'ਚ ਨਾਂ ਤਾਂ ਬਥੇਰਿਆਂ ਦੇ ਸੀਗੇ ਇਸ ਤਰ੍ਹਾਂ ਦੇ। ਸੋ ਇਹ ਦੂਹਰੇ ਕਿਰਦਾਰ ਨੇ ABVP ਵਾਲਿਆਂ ਦਾ, ਨਿਰੀ ਗੁੰਡਾਗਰਦੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਅਗਲੀ ਗੱਲ ਦੋਸਤੋ ਵੀ ਪਰਸੋਂ ਰਾਹੁਲ ਗਾਂਧੀ ਨੇ ਬੜੇ ਵੱਡੇ ਖੁਲਾਸੇ ਕੀਤੇ ਵੀ ਵੋਟਾਂ ਦੀ ਚੋਰੀ ਕਿਵੇਂ ਹੁੰਦੀ ਹੈ। ਉਹਨਾਂ ਨੇ ਅੱਡ ਅੱਡ ਤਰੀਕੇ ਦੱਸੇ, ਉਹ ਤੇ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ, ਹੋਰ ਉਹਦੇ ਤੇ ਗੱਲ ਦੁਬਾਰਾ ਨਹੀਂ ਕਰਨੀ। ਜਿਹੜੇ NCP ਦੇ ਵੱਡੇ ਆਗੂ ਹੈ ਸ਼ਰਦ ਪਵਾਰ, ਬਜ਼ੁਰਗ ਆਗੂ ਨੇ, ਬਹੁਤ ਸੁਲਝੇ ਹੋਏ ਹੈ, ਉਹਨਾਂ ਨੇ ਰਾਹੁਲ ਗਾਂਧੀ ਦੀ ਇਸ ਗੱਲ ਨਾਲ ਆਪਣਾ ਜਿਹੜੀ ਸਹਿਮਤੀ ਜ਼ਾਹਰ ਕੀਤੀ ਹੈ ਵੀ ਠੀਕ ਹੈ। ਬਲਕਿ ਉਹਨਾਂ ਨੇ ਤਾਂ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰ ਦੇ ਮੁਤਾਬਕ ਇਹ ਵੀ ਦੱਸਿਆ ਹੈ ਕਿ ਸਾਡੇ ਕੋਲ ਮਹਾਰਾਸ਼ਟਰ ਦੀਆਂ ਅਸੈਂਬਲੀ ਚੋਣਾਂ ਤੋਂ ਪਹਿਲਾਂ ਦੋ ਜਣੇ ਆਏ ਸੀ ਵੀ ਸਾਡੀ ਗੱਲ ਮੰਨੋ, ਤੁਹਾਨੂੰ ਅਸੀਂ ਘੱਟੋ ਘੱਟ 160 ਸੀਟਾਂ 288 ਚੋਂ ਤੁਸੀਂ ਲੈ ਕੇ ਜਾਓਗੇ, ਸਾਡੀ ਗੱਲ ਮੰਨ ਲਓ। ਮੈਂ ਉਹਨਾਂ ਦੀ ਗੱਲ ਬਹੁਤੀ ਜ਼ਿਆਦਾ ਨਹੀਂ ਸੁਣੀ, ਪਰ ਮੈਨੂੰ ਲੱਗਿਆ ਵੀ ਚਲੋ ਜੇ ਕੋਈ ਗੱਲ ਹੈ ਤਾਂ ਦੇਖ ਲੈਂਦੇ ਹਾਂ। ਰਾਹੁਲ ਗਾਂਧੀ ਕੋਲ ਚਲੇ ਗਏ, ਉਹਨਾਂ ਕੋਲ ਮੈਂ ਭੇਜਤਾ ਤੇ ਮੈਂ ਉਹਨਾਂ ਦਾ ਕੰਟੈਕਟ ਰੱਖਿਆ ਨਹੀਂ। ਰਾਹੁਲ ਗਾਂਧੀ ਨੇ ਵੀ ਉਹਨੇ ਗੱਲਾਂ ਗੁੱਲਾਂ ਕੀਤੀਆਂ, ਉਹਨੂੰ ਵੀ ਕੋਈ ਗੱਲਾਂ 'ਚ ਵਜਨ ਨਹੀਂ ਲੱਗਿਆ ਵੀ ਨਹੀਂ, ਅਸੀਂ ਜੋ ਕੁਝ ਕਰਾਂਗੇ ਲੋਕਾਂ 'ਚ ਜਾ ਕੇ ਲੋਕਾਂ ਦੀਆਂ ਵੋਟਾਂ ਲੈ ਕੇ ਹੀ ਕਰਾਂਗੇ, ਇਸ ਤਰ੍ਹਾਂ ਦੀਆਂ ਹੇਰਾਫੇਰੀਆਂ ਸਾਥੋਂ ਨਹੀਂ ਹੋਣੀਆਂ, ਵੀ ਅਸੀਂ ਉਹ ਕੀਤੀਆਂ ਨਹੀਂ। ਇਹਦਾ ਮਤਲਬ ਹੈ ਵੀ ਅਜਿਹੇ ਲੋਕ ਤੁਰੇ ਫਿਰਦੇ ਐ ਜਿਹੜੇ ਵੋਟਾਂ 'ਚ ਹੇਰਾਫੇਰੀਆਂ ਦੇ ਨਾਲ ਜਿਤਾਉਣ ਦੀ, ਹਰਾਉਣ ਦੀ ਗੱਲਬਾਤ ਕਰਦੇ ਐ। ਇਹਦਾ ਮਤਲਬ ਹੈ ਅਜਿਹੀਆਂ ਗੱਲਾਂ ਵੱਡੀ ਪੱਧਰ ਤੇ ਹੋ ਰਹੀਆਂ ਨੇ। ਸ਼ਰਦ ਪਵਾਰ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬੜੀ ਖੁਸ਼ਨੁਮਾ ਖਬਰ ਹੈਗੀ। ਕੱਲ੍ਹ ਰੱਖੜੀ ਦਾ ਤਿਉਹਾਰ ਸੀ ਤੇ ਚਾਹੇ ਰੱਖੜੀ ਦੀ ਫਿਲਾਸਫੀ ਦੇ ਨਾਲ ਅਸੀਂ ਭੋਰਾ ਵੀ ਸਹਿਮਤ ਨਹੀਂ ਵੀ ਕੋਈ ਭਰਾ ਉਹਦੇ ਧਾਗਾ ਬੰਨ੍ਹਵਾ ਕੇ ਭੈਣ ਤੋਂ ਤੇ ਉਹਦੀ ਜਿਹੜੀ ਹੈ ਰਾਖੀ ਕਰੂਗਾ, ਇਸ ਗੱਲ ਦੇ ਨਾਲ ਅਸੀਂ ਸਹਿਮਤ ਨਹੀਂ। ਅਸੀਂ ਸਮਝਦੇ ਹਾਂ ਵੀ ਕੁੜੀਆਂ ਨੂੰ, ਸਾਡੀਆਂ ਨੂੰ, ਬੇਟੀਆਂ ਨੂੰ, ਬੱਚੀਆਂ ਨੂੰ, ਭੈਣਾਂ ਨੂੰ ਅਸੀਂ ਇੰਨਾ ਸਾਧਨ ਸੰਪੰਨ ਬਣਾਈਏ, ਇੰਨੀਆਂ ਤਕੜੀਆਂ ਬਣਾਈਏ ਹਰ ਤਰ੍ਹਾਂ ਨਾਲ, ਸਰੀਰਕ, ਮਾਨਸਿਕ, ਬੌਧਿਕ ਤੌਰ ਤੇ, ਕਿ ਉਹ ਹਰ ਸਿਚੁਏਸ਼ਨ ਦਾ ਮੁਕਾਬਲਾ ਕਰ ਸਕਣ, ਉਹਨਾਂ ਨੂੰ ਕਿਸੇ ਦੀ ਰਾਖੀ ਦੀ ਲੋੜ ਨਾ ਪਵੇ।
ਪਰ ਕਿਉਂਕਿ ਭੈਣ ਭਰਾ ਦੇ ਪਿਆਰ ਦੇ ਇੱਕ ਆਪਾਂ ਮੰਨਦੇ ਹਾਂ, ਉਸ ਪੱਖ ਤੋਂ ਇੱਕ ਨਿਵੇਕਲੀ ਗੱਲ ਸਾਡੇ ਸਾਹਮਣੇ ਆਈ ਹੈ। ਗੁਜਰਾਤ ਦੇ ਵਲਸਾੜ ਹਲਕੇ ਦੇ ਵਿੱਚ ਇੱਕ ਰੱਖੜੀ ਦਾ ਤਿਉਹਾਰ ਮਨਾਇਆ ਗਿਆ। ਉਸ ਦੇ ਵਿੱਚ ਸ਼ਿਵਮ ਮਿਸਤਰੀ ਨਾਂ ਦਾ ਇੱਕ ਬੰਦਾ ਤੇ ਉਹਨਾਂ ਦਾ ਪਰਿਵਾਰ ਉੱਥੇ ਸ਼ਾਮਲ ਸੀ। ਉਸ ਸ਼ਿਵ ਮਿਸਤਰੀ ਦੇ ਜਿਹੜੀ ਰੱਖੜੀ ਬੰਨ੍ਹੀ, ਉਹ ਅਨਾਮਤਾ ਅਹਿਮਦ ਨਾਂ ਦੀ ਕੁੜੀ ਨੇ ਬੰਨ੍ਹੀ, ਇੱਕ ਮੁਸਲਮ ਨੇ। ਇਹਨੂੰ ਆਪਾਂ ਮੁਸਲਮ ਹਿੰਦੂ ਦੇ ਤੌਰ ਤੇ ਵੀ ਅੱਜ ਦੇ ਸੰਦਰਭ 'ਚ, ਜਿੱਥੇ ਬਹੁਤ ਮੁਸਲਮਾਨਾਂ ਨੂੰ ਬੰਗਲਾਦੇਸ਼ੀ ਕਹਿ ਕਹਿ ਕੇ ਕੱਢਿਆ ਜਾ ਰਿਹਾ ਹੋਵੇ ਆਪਣੇ ਦੇਸ਼ ਦੇ ਵਿੱਚ ਹੀ, ਜਾਂ ਹੋਰ ਉਹਨਾਂ ਤੇ ਰੋਜ਼ ਜ਼ੁਲਮ ਹੋ ਰਹੇ ਹੋਣ, ਉੱਥੇ ਇੱਕ ਚੰਗਾ ਠੰਡੇ ਛਿੱਟੇ ਵਾਲਾ ਇੱਕ ਚਾਨਣ ਦੀ ਕਿਰਨ ਉਸ ਤਰ੍ਹਾਂ ਤਾਂ ਦੇਖ ਹੀ ਸਕਦੇ ਹਾਂ। ਦੂਜੇ ਬੰਨੇ ਇਹ ਹੈ ਵੀ ਹੋਇਆ ਇਹ ਸੀਗਾ ਕਿ ਸ਼ਿਵਮ ਦੀ ਇੱਕ 9 ਸਾਲ ਦੀ ਭੈਣ ਸੀ ਰੀਆ, ਛੋਟੀ, ਚੌਥੀ ਕੁ ਜਮਾਤ 'ਚ ਪੜ੍ਹਦੀ ਸੀ ਉਦੋਂ। 2024 ਦੇ ਵਿੱਚ ਉਹ ਵਿਚਾਰੀ ਮਾਰੀ ਗਈ, ਮਰ ਗਈ ਉਹ। ਤੇ ਜਿਹੜੀ ਇਹ ਅਨਾਮਤਾ ਅਹਿਮਦ ਹੈ, ਇਸ ਦੀ 10ਵੀਂ ਜਮਾਤ 'ਚ ਪੜ੍ਹਦੀ ਸੀ। ਬਿਜਲੀ ਦੇ ਕਰੰਟ ਲੱਗਣ ਨਾਲ ਇਹਦੀਆਂ ਦੋਵੇਂ ਬਾਹਾਂ ਖਰਾਬ ਹੋ ਗਈਆਂ, ਇੱਕ ਬਾਂਹ ਕੱਟਣੀ ਪੈ ਗਈ, ਸੱਜੀ ਬਾਂਹ, ਖੱਬੀ ਬਾਂਹ ਵੀ ਤਕਰੀਬਨ 20% ਕੁ ਕੰਮ ਕਰਦੀ ਹੈ। ਤੇ ਉਹ ਜਿਹੜੀ ਕੁੜੀ ਮਰੀ ਰੀਆ, ਸ਼ਿਵਮ ਮਿਸਤਰੀ ਦੀ ਭੈਣ, ਉਹਦੀ ਬਾਂਹ ਇਸ ਕੁੜੀ ਨੂੰ ਟਰਾਂਸਪਲਾਂਟ ਕਰ ਦਿੱਤੀ, ਜਿਹਦੇ ਨਾਲ ਉਹਨੇ ਕੱਲ੍ਹ ਇਸ ਬੰਦੇ ਨੂੰ, ਆਪਣੇ ਭਰਾ ਨੂੰ ਰੱਖੜੀ ਬੰਨ੍ਹੀ। ਸ਼ਿਵਮ ਮਿਸਤਰੀ ਦਾ ਸਾਰਾ ਪਰਿਵਾਰ, ਉਹਦਾ ਪਿਓ ਤੇ ਹੋਰ ਸਾਰੇ ਉਸ ਕੁੜੀ ਦੀ ਉਸ ਬਾਂਹ ਨੂੰ ਹੱਥ ਲਾ ਕੇ ਐਂ ਸਮਝ ਰਹੇ ਸੀ ਵੀ ਅਸੀਂ ਸਾਡੀ ਰੀਆ ਬੇਟੀ ਦੀ ਬਾਂਹ ਫੜ ਲਈ। ਸੋ ਇਨਸਾਨੀਅਤ ਦੇ ਪੱਖੋਂ ਅਸੀਂ ਸਮਝਦੇ ਹਾਂ ਵੀ ਇਹ ਵਿੱਚ ਸਾਇੰਸ ਦੀ ਗੱਲ ਹੈ, ਵਿੱਚ ਸੰਸਥਾਵਾਂ ਦੀ ਗੱਲ ਹੈ ਤੇ ਵਿੱਚ ਬੰਦਿਆਂ ਦੀ ਗੱਲ ਹੈ। ਸੋ ਅਸੀਂ ਜਿਹੜੇ ਆ ਫਿਰਕੂ ਲੋਕ ਰੋਜ਼ ਸਾਡੇ 'ਚ ਨਫ਼ਰਤਾਂ ਦੇ ਬੀਜ ਬੀਜਦੇ ਹੈ, ਉਹਨਾਂ ਨੂੰ ਇਹੋ ਜਿਹੇ ਚੰਗੇ ਕਰਮ ਕਰਕੇ ਸਾਡੇ ਸਮਾਜ 'ਚ ਵਧੀਆ ਸੁਨੇਹੇ ਵੀ ਦੇਣ ਦੀ ਲੋੜ ਹੈ। Ajj Di Gall 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।